ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਅੱਜ ਬੱਚਿਆਂ ਦੀ ਡਿਮਾਂਡ ਤੇ ਆਪਾਂ ਬਣਾਵਾਂਗੇ ਚੌਲ, ਤੇ ਚੌਲ ਬਣਾਵਾਂਗੇ ਆਪਾਂ ਇੱਕ ਬਿਰਿਆਨੀ ਰੂਪ ਤੇ। ਇਹਦੇ ਵਿੱਚ ਪਾਵਾਂਗੇ ਆਪਾਂ ਇਹ ਹਰੇ ਮਟਰ, ਥੋੜੀਆਂ ਜਿਹੀਆਂ ਗਾਜਰਾਂ ਪਾਵਾਂਗੇ, ਨਾਲ ਦੋ ਤਿੰਨ ਟਮਾਟਰ ਤੇ ਹਰੀ ਮਿਰਚ ਤੇ ਅਦਰਕ ਲਸਣ। ਇਹ ਆਪਾਂ ਪਾਵਾਂਗੇ ਗੰਢੇ। ਤੇ ਆਪਾਂ ਇੱਕ ਕੱਪ ਚੌਲਾਂ ਦਾ ਲਿਆ ਵਾ, ਇਹਨੂੰ ਆਪਾਂ ਉਬਾਲ ਲੈਨੇ ਆ। ਉਬਾਲ ਕੇ ਫਿਰ ਆਪਾਂ ਅਗਲਾ ਪ੍ਰੋਸੈਸ ਕਰਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ, ਟਮਾਟਰ, ਅਦਰਕ, ਲਸਣ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਵਾ। ਇਹਨਾਂ ਨੂੰ ਹੁਣ ਆਪਾਂ ਕੱਟ ਲੈਨੇ ਆ। ਆਜੋ ਆਪਾਂ ਚੌਲ ਬਣਾਉਣੇ ਆ। ਕੜਾਹੀ 'ਚ ਆਪਾਂ ਪਾਣੀ ਪਾ ਦਿੰਨੇ ਆ ਖੁੱਲਾ ਹੀ। ਇਹਦੇ ਵਿੱਚ ਆਪਾਂ ਚੌਲ ਪਾਵਾਂਗੇ ਉਬਾਲਣ ਵਾਸਤੇ। ਚੌਲ ਉਬਾਲ ਕੇ ਹੀ ਬਣਾਉਣੇ ਚਾਹੀਦੇ, ਕਿਉਂਕਿ ਯੂਰੀਏ ਦੀ ਪ੍ਰੋਬਲਮ ਹੋਵੇ, ਚਾਹੇ ਕੋਲੇਸਟ੍ਰੋਲ ਵੱਧਦੇ ਹੋਣ, ਬੀਪੀ ਵੱਧਦਾ ਹੋਵੇ, ਤੇ ਚੌਲ ਜਿਹੜੇ ਆਪਾਂ ਉਬਾਲ ਕੇ ਬਣਾਉਂਦੇ ਆ ਉਹ ਹਲਕੇ ਹੋ ਜਾਂਦੇ ਆ। ਤੇ ਚੌਲ ਹਮੇਸ਼ਾ ਹੀ ਉਬਾਲ ਕੇ ਹੀ ਬਣਾਇਆ ਕਰੋ। ਪਾਣੀ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਲੈਂਦੇ ਆ ਚੌਲ। ਉਬਾਲ ਕੇ ਚੌਲ ਖਾਣ ਦਾ ਕੋਈ ਨੁਕਸਾਨ ਨਹੀਂਗਾ, ਤੇ ਜਿਹੜੇ ਆਪਾਂ ਉੱਦਾਂ ਖਾਂਦੇ ਆ ਉਹਦੇ ਨਾਲ ਆਪਾਂ ਨੂੰ ਕਈ ਪ੍ਰੋਬਲਮ ਹੋ ਜਾਂਦੀਆਂ। ਥੋੜਾ ਜਿਹਾ ਆਪਾਂ ਇਹਦੇ ਵਿੱਚ ਤੇਲ ਪਾ ਲਾਂਗੇ, ਕਿਉਂਕਿ ਚੌਲ ਜਿਹੜੇ ਆਪਣੇ ਵਧੀਆ ਖਿਲੇ ਖਿਲੇ ਬਣਦੇ ਆ। ਕੋਈ ਵੀ ਤੇਲ ਔਲ ਪਾ ਲਿਆ ਕਰੋ ਥੋੜਾ ਜਿਹਾ ਚੌਲ ਉਬਾਲਣ ਲੱਗਿਆ, ਤੇ ਚੌਲਾਂ ਨੂੰ ਵਧੀਆ ਉਬਾਲ ਆਉਂਦਾ ਵਾ ਤੇ ਖਿਲੇ ਖਿਲੇ ਹੋ ਜਾਂਦੇ ਆ। ਚੌਲ ਆਪਣੇ ਪੱਕ ਗਏ ਆ। ਇੰਨੇ ਕੁ ਪਕਾਉਣੇ ਆ ਆਪਾਂ ਚੌਲ, ਬਾਕੀ ਆਪਾਂ ਤੜਕੇ 'ਚ ਪਕਾਵਾਂਗੇ। ਇਹਨਾਂ ਨੂੰ ਆਪਾਂ ਇਹਨਾਂ ਦਾ ਪਾਣੀ ਕੱਢ ਲੈਂਦੇ ਆ। ਇਸ ਤਰ੍ਹਾਂ ਪੋਣੀ ਲੈ ਕੇ ਆਪਾਂ ਜਾਲੀ ਇਹਦੇ ਵਿੱਚ ਆਪਾਂ ਪੁਣ ਲੈਣੇ ਆ। ਕੜਾਹੀ ਆਪਾਂ ਰੱਖ ਲਈ ਆ, ਇਹਦੇ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਹੁਣ ਆਪਾਂ ਚੌਲਾਂ ਨੂੰ ਤੜਕਾ ਲਾਉਨੇ ਆ। ਸਰੋਂ ਦਾ ਤੇਲ ਪਾ ਲੈਨੇ ਆ ਆਪਾਂ। ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ, ਨਾਲ ਹੀ ਆਪਾਂ ਪਾ ਲਾਂਗੇ ਲਸਣ ਜਿਹੜਾ ਆਪਾਂ ਕੱਟ ਕੇ ਲਿਆ ਵਾ, ਨਾਲ ਹੀ ਅਦਰਕ ਦੇ ਲੱਛੇ ਤੇ ਨਾਲ ਹੀ ਹਰੀ ਮਿਰਚ। ਨਾਲ ਹੀ ਆਪਾਂ ਪਾ ਲੈਨੇ ਆ ਪਿਆਜ਼। ਹੁਣ ਪਾ ਲਾਂਗੇ ਆਪਾਂ ਨਾਲ ਹੀ ਟਮਾਟਰ। ਇਹ ਜਿਹੜੀਆਂ ਗਾਜਰਾਂ ਲਈਆਂ ਆਪਾਂ ਇਹ ਵੀ ਵਿੱਚ ਪਾ ਲੈਂਦੇ ਆ ਤੇ ਸਾਰੀਆਂ ਸਬਜ਼ੀਆਂ ਆਪਾਂ ਤੜਕੇ ਵਿੱਚ ਹੀ ਪਕਾਉਣੀਆਂ। ਇਹ ਹੁਣ ਜਿਹੜੇ ਮਟਰ ਆਪਾਂ ਮਟਰ ਲਏ, ਇਹ ਧੋ ਕੇ ਸਾਫ਼ ਕਰਕੇ ਤੇ ਇਹ ਵੀ ਆਪਾਂ ਨਾਲ ਹੀ ਪਾ ਲਾਂਗੇ। ਇਹ ਵੀ ਤੜਕੇ ਵਿੱਚ ਹੀ ਪਕਾਵਾਂਗੇ ਆਪਾਂ।
ਇਹਦੇ ਵਿੱਚ ਤੁਸੀਂ ਗੋਭੀ ਪਾ ਲਓ, ਤੁਹਾਡੀ ਮਰਜ਼ੀ, ਸ਼ਿਮਲਾ ਮਿਰਚ ਪਾ ਲਓ, ਜਿਹੜੀ ਸਬਜ਼ੀ ਮਰਜ਼ੀ, ਪਰ ਸਾਡੇ ਬੱਚੇ ਸ਼ਿਮਲਾ ਮਿਰਚ ਗੋਭੀ ਨੂੰ ਲਾਈਕ ਨਹੀਂ ਕਰਦੇ। ਆਪਾਂ ਇਹ ਗਾਜਰਾਂ ਤੇ ਮਟਰ ਹੀ ਪਾ ਰਹੇ ਹਾਂ। ਆਪਾਂ ਇਹ ਦੋਨੇ ਸਬਜ਼ੀਆਂ ਹੀ ਪਾ ਕੇ ਚੌਲ ਬਣਾਵਾਂਗੇ। ਇਹ ਚੌਲ ਬਹੁਤ ਵਧੀਆ, ਇਸ ਤਰੀਕੇ ਨਾਲ ਚੌਲ ਬਣਾਓ ਤੇ ਵਧੀਆ ਬਣਦੇ ਉਬਾਲ ਕੇ। ਨਾਲੇ ਇਹ ਕੋਈ ਨੁਕਸਾਨ ਨਹੀਂ ਕਰਦੇ ਸਿਹਤ ਦਾ, ਭਾਵੇਂ ਸ਼ੂਗਰ ਵਾਲਾ ਖਾਵੇ, ਭਾਵੇਂ ਬੀਪੀ ਵਾਲਾ, ਤੇ ਭਾਵੇਂ ਉਹ ਯੂਰੀਆ ਜਿਹਦਾ ਵੱਧਦਾ, ਉਹ ਵੀ ਇਹ ਚੌਲ ਖਾ ਸਕਦਾ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਲੂਣ ਪਾ ਲਾਂਗੇ। ਨਾਲੇ ਲੂਣ ਨਾਲ ਆਪਣੀਆਂ ਜਿਹੜੀਆਂ ਸਬਜ਼ੀਆਂ ਇਹ ਪੱਕ ਜਾਣਗੀਆਂ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ, ਅੱਧਾ ਕੱਪ ਆਪਾਂ ਪਾਣੀ ਪਾ ਲੈਂਦੇ ਆ, ਕਿਉਂਕਿ ਇਹ ਸਬਜ਼ੀਆਂ ਗਲ ਜਾਣ। ਚੌਲ ਤੇ ਆਪਣੇ ਗਲੇ ਹੀ ਆ, ਇਹਨਾਂ ਨੂੰ ਆਪਾਂ ਸਬਜ਼ੀਆਂ ਨੂੰ ਥੋੜਾ ਜਿਹਾ ਗਾਲਣਾ। ਸਬਜ਼ੀਆਂ ਆਪਾਂ ਪੰਜ ਦਸ ਮਿੰਟ ਪਕਾਈਆਂ ਕੱਲੀਆਂ, ਕਿਉਂਕਿ ਸਬਜ਼ੀਆਂ ਆਪਣੀਆਂ ਕੱਚੀਆਂ, ਚੌਲ ਤੇ ਆਪਣੇ ਪੱਕੇ ਹੀ ਆ। ਤੇ ਆਹ ਵੇਖੋ, ਹੁਣ ਗਲ ਗਈਆਂ ਸਬਜ਼ੀਆਂ ਆਪਣੀਆਂ। ਇਹਦੇ ਵਿੱਚ ਆਪਾਂ ਪਾ ਦਾਂਗੇ ਜਿਹੜਾ ਆਪਾਂ ਚੌਲ ਉਬਾਲ ਕੇ ਲਏ, ਇਹਨਾਂ ਨੂੰ ਪਾ ਦਾਂਗੇ, ਇਹ ਕਰ ਦਾਂਗੇ ਐਵੇਂ ਮਿਕਸ। ਤੇ ਵੇਖੋ ਚੌਲ ਆਪਣੇ ਕਿੱਡੇ ਵਧੀਆ ਬਣੇ ਆ। ਆਪਾਂ ਹੁਣ ਇਹਨਾਂ ਨੂੰ ਪੰਜ ਕੁ ਮਿੰਟ ਢੱਕ ਕੇ ਰੱਖਾਂਗੇ। ਇਹਨਾਂ ਨੂੰ ਆਪਾਂ ਢੱਕ ਦਿੰਦੇ ਆ, ਪੰਜ ਕੁ ਮਿੰਟ ਆਪਾਂ ਇਹਨਾਂ ਨੂੰ ਦਮ ਦਵਾਵਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਦੇਖਦੇ ਹਾਂ ਚੌਲ ਆਪਣੇ ਕਿੱਦਾਂ ਦੇ ਬਣੇ ਆ। ਚੌਲ ਆਪਾਂ ਵੇਖ ਲੈਨੇ ਆ, ਆਪਣੇ ਬਣ ਗਏ ਆ। ਦੇਖੋ ਚੌਲ ਕਿੰਨੇ ਸੋਹਣੇ ਕੱਲੇ ਕੱਲੇ ਹੋਏ ਆ, ਬਹੁਤ ਵਧੀਆ ਚੌਲ ਬਣੇ ਆ। ਤੇ ਆਪਾਂ ਪਲੇਟ 'ਚ ਪਾ ਕੇ ਹੁਣ ਆਪਾਂ ਸਰਵ ਕਰਦੇ ਆ ਖਾਣ ਵਾਸਤੇ। ਆ ਲਓ ਜੀ, ਚੌਲ ਬਣ ਕੇ ਆਪਣੇ ਤਿਆਰ ਆ ਤੇ ਆਪਾਂ ਹੁਣ ਖਾ ਕੇ ਕਰਦੇ ਆ ਇੰਜੋਏ। ਜੇ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਜੇ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਆਪਾਂ ਇੱਕ ਅਗਲੀ ਰੈਸਪੀ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।